ਮਿੰਟੂ ਜੀ, ਬੀਤੇ ਦਿਨਾਂ ਤੋਂ ਇੱਕ ਬੜੀ ਕੰਸਰਨਿੰਗ ਖਬਰ ਜਿਹੜੀ ਭਾਰਤ ਤੋਂ ਸਾਹਮਣੇ ਆਈ, ਇੱਕ ਟੂਰਿਸਟ ਸਪੈਨਿਸ਼ ਮੂਲ ਦੀ ਔਰਤ ਜਿਹੜੀ ਕਿ ਭਾਰਤ ਆਈ ਹੋਈ ਸੀ, ਦੁਨੀਆ ਭਰ ਦੀ ਉਹ ਫੇਰੀ ਤੇ ਨਿਕਲੀ ਸੀ ਮੋਟਰਸਾਈਕਲ ਤੇ, ਤੇ ਉਹਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ। ਉਹਦੇ ਵਿੱਚ ਹੁਣ ਪਹਿਲਾਂ ਵੀ ਕੁਝ ਗ੍ਰਿਫਤਾਰੀਆਂ ਹੋਈਆਂ, 5 ਹੋਰ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਨੇ। ਕੀ ਵੇਰਵਾ ਜੀ, ਹੋਰ ਕੀ ਅਪਡੇਟ ਆ?
ਦੇਖੋ, ਕੁੱਲ ਗਿਣਤੀ ਇਹਨਾਂ ਗ੍ਰਿਫਤਾਰ ਮੁਲਜ਼ਮਾਂ ਦੀ ਜਾਂ ਕਹਿ ਲਓ ਦਰਿੰਦਿਆਂ ਦੀ ਜਿਹੜੀ ਆ ਉਹ 8 ਹੋ ਗਈ।
ਹੂੰ ਜੀ।
ਪਰ ਮੁੱਢਲੇ ਤੌਰ ਤੇ ਜਿਹੜੀਆਂ ਖਬਰਾਂ ਸਨ ਕਿ ਇਹ 7 ਨੇ ਦਰਿੰਦੇ, ਪਰ ਹੁਣ ਗ੍ਰਿਫਤਾਰੀਆਂ ਜਿਹੜੀਆਂ 8 ਹੋਈਆਂ ਨੇ।
ਹੂੰ
ਦਰਅਸਲ ਕੀ ਹੈ ਕਿ ਉਹ ਇੱਕ ਪਿੰਡ ਸੀਗਾ ਕੁੰਜੀ ਹੜਸੀ ਦੇ ਕੋਲ, ਉਹ ਬਾਰ-ਬਾਰ ਨਾ ਇੱਕ ਲੋਕੇਸ਼ਨ ਸੀ ਬਹੁਤ ਖੂਬਸੂਰਤ ਜਿੱਥੇ ਇਹਨਾਂ ਨੇ ਟੈਂਟ ਲਾਇਆ ਹੋਇਆ ਸੀਗਾ ਰਾਤ ਕੱਟਣ ਵਾਸਤੇ, ਤੇ ਉੱਥੇ ਇਹ ਦੋ ਜਣੇ ਪਹਿਲਾਂ ਪਹੁੰਚੇ ਸਨ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਆਪਦੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਸੀਗਾ। ਉਸ ਤੋਂ ਬਾਅਦ ਨਾ ਸਿਰਫ ਉਸ ਬੀਬੀ ਦੀ ਪੱਤ ਲੁੱਟੀ ਗਈ, ਦਰਿੰਦਗੀ ਕੀਤੀ ਗਈ, ਬਲਕਿ ਇਹਨਾਂ ਦੇ ਕੋਲ 300 US dollar ਸੀਗਾ, ਕੁਝ ਭਾਰਤੀ ਕਰੰਸੀ ਸੀ, ਕੁਝ ਬੰਗਲਾਦੇਸ਼ੀ ਸਿੱਕੇ ਸਨ, ਉਹ ਸਾਰਾ ਕੁਝ ਲੁੱਟ ਲਿਆ। ਇੱਥੋਂ ਤੱਕ ਕਿ ਸਮਾਰਟ ਵਾਚ ਵੀ ਜਿਹੜੀ ਸੀਗੀ ਉਹ ਲੁੱਟ ਲਈ ਗਈ, ਕਿਉਂਕਿ ਹਸਬੈਂਡ ਨਾਲ ਸੀਗਾ ਨਾ ਉਸ ਬੀਬੀ ਦਾ, ਉਹਦੇ ਕੋਲ ਸਮਾਨ ਸੀ, ਸਾਰਾ ਇਹਨਾਂ ਨੇ ਲੁੱਟ-ਪੁੱਟ ਕੇ ਉੱਥੋਂ ਨਿਕਲਣ ਦਾ ਉਪਰਾਲਾ ਕਰ ਲਿਆ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ ਜੀ ਜੀ ਜੀ।
ਉਹ ਤੋਂ ਬਾਅਦ ਜਦੋਂ ਰੌਲਾ ਪਿਆ ਤਾਂ ਫਿਰ ਗ੍ਰਿਫਤਾਰੀਆਂ ਜਿਹੜੀਆਂ 3 ਹੋਈਆਂ, ਉਹਨਾਂ ਨੇ ਸ਼ੁਰੂਆਤ 'ਚ ਹੀ ਦੱਸਤਾ ਹੋਣਾ ਕਿਆ ਬੰਦੇ ਲਾ ਲਿਆ, ਕਿਉਂਕਿ ਰੌਲਾ ਬਹੁਤ ਜ਼ਿਆਦਾ ਪੈ ਗਿਆ ਇੰਟਰਨੈਸ਼ਨਲੀ ਜੇ ਤੁਸੀਂ ਦੇਖੋਗੇ ਤੇ ਬਦਨਾਮੀ ਹੋਈ ਪੂਰੇ ਮੁਲਕ ਦੀ।
ਹੂੰ ਜੀ।
ਫਿਰ ਉਹ ਤੋਂ ਬਾਅਦ ਅਗਲਾ ਕਦਮ ਸਰਕਾਰ ਨੇ ਚੁੱਕਿਆ ਸੀਗਾ ਕਿ ਇਹਨਾਂ ਨੂੰ ਤੁਰੰਤ, ਕਿਉਂਕਿ ਲੁੱਟ-ਪੁੱਟ ਦਾ ਵੀ ਸ਼ਿਕਾਰ ਹੋ ਗਏ, 10 ਲੱਖ ਰੁਪਈਆ ਤੇ ਇਮਦਾਦੀ ਦਿੱਤਾ ਸ਼ੁਰੂਆਤੀ ਦੌਰ ਦੇ ਵਿੱਚ ਕਿ ਪੈਸੇ ਧੇਲੇ ਦੀ ਜ਼ਰੂਰਤ ਪੈਂਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਭਰੋਸਾ ਦਿੱਤਾ ਗਿਆ ਇਸ ਸਪੈਨਿਸ਼ ਜੋੜੇ ਨੂੰ ਕਿ ਭਾਈ ਤੁਹਾਡਾ ਸਪੀਡੀ ਟ੍ਰਾਇਲ ਕਰਵਾਵਾਂਗੇ ਅਸੀਂ।
ਜੀ।
ਤਾਂ ਹੁਣ ਉੱਥੋਂ ਦੀ ਪੁਲਿਸ ਜਿਹੜੀ ਆ ਉਹ ਇਹ ਕਹਿ ਰਹੀ ਆ ਕਿ ਸਪੀਡੀ ਟ੍ਰਾਇਲ ਮਤਲਬ ਕਿ ਕੁਝ ਦਿਨਾਂ ਦੇ ਵਿੱਚ ਕੇਸ ਦਾ ਨਿਬੇੜਾ ਹੋ ਜਾਏਗਾ, ਚਾਰਜ ਸ਼ੀਟ ਜਿਹੜੀ ਆ ਉਹ ਫਾਈਲ ਕਰ ਦਿਆਂਗੇ ਤੇ ਉਸ ਤੋਂ ਬਾਅਦ ਕੇਸ ਜਿਹੜਾ ਉਹ ਜਲਦੀ ਜਲਦੀ ਨਿਬੇੜਨ ਦਾ ਯਤਨ ਕੀਤਾ ਜਾਊਗਾ।
ਹੂੰ ਹੂੰ
ਤਾਂ ਬਿਲਕੁਲ ਇਹ ਜੋ ਪੁਲਿਸ ਨੇ ਕੀਤਾ ਠੀਕ ਆ, ਹੁਣ ਤੱਕ ਦੀ ਕਾਰਵਾਈ ਵਧੀਆ, ਪਰ ਜੇ ਕਹਿਣੀ ਤੇ ਉਹ ਕਰਨੀ ਦੇ ਵਿੱਚ ਅੰਤਰ ਨਾ ਹੋਵੇ, ਯਾਨੀ ਸਪੀਡੀ ਟ੍ਰਾਇਲ ਹੋ ਕੇ ਇਹਨਾਂ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਠੀਕ ਕਾਰਵਾਈ ਹੋਈ ਆ।
ਜੀ।
ਪਰ ਜੇ ਹੁਣ ਤੁਸੀਂ ਬਦਨਾਮੀ ਤੋਂ ਬਚਣ ਵਾਸਤੇ ਜਾਂ ਤੁਹਾਨੂੰ ਪਤਾ ਸਿਆਸੀ ਨੁਕਸਾਨ ਤੋਂ ਬਚਣ ਵਾਸਤੇ ਹੁਣ ਤਾਂ ਸਾਰਾ ਕੁਝ ਕਹੀ ਜਾਓ ਕਿ ਜੀ ਅਸੀਂ ਆਹ ਵੀ ਕਰ ਦਿੱਤਾ, ਅਸੀਂ ਆਹ ਵੀ ਕਰ ਦਿੰਦੇ, ਬਾਅਦ ਦੇ ਵਿੱਚ ਉਹੀ ਚੀਜ਼ਾਂ ਫਿਰ ਢਿੱਲ ਮੁੱਠ ਦਾ ਸ਼ਿਕਾਰ ਹੋ ਜਾਣ ਤੇ ਫਿਰ ਉਹ ਠੀਕ ਨਹੀਂ ਹੈ।
ਹੂੰ ਹੂੰ ਜੀ। ਮਿੰਟੂ ਜੀ, ਪੰਜਾਬ ਦੇ ਬਜਟ ਦੇ ਵਿੱਚ NRIs ਵਾਸਤੇ ਕੀ ਕੁਝ ਖਾਸ ਹੈ?
ਬਜਟ ਦੇ ਵਿੱਚ ਕੋਈ ਬਹੁਤਾ ਕੁਝ ਖਾਸ ਨਹੀਂ ਹੈ, ਬਸ ਖਾਸ ਇਹ ਆ ਕਿ ਪੀੜ ਜ਼ਰੂਰ ਹੈ ਜਿਹੜੇ ਬਜਟ ਨੂੰ ਸਮਝਦੇ ਆ ਕਿ ਸਾਡਾ ਫਿਸਕਲ ਡੈਫਿਸਿਟ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ, ਆਲਮੋਸਟ ਹੁਣ ਤੇ 30,000 ਕਰੋੜ ਨੂੰ ਕ੍ਰਾਸ ਕਰ ਗਿਆ।
ਹੂੰ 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 ਹੂੰ
ਯਾਨੀ ਪਿਛਲੇ ਜੇ ਆਪਾਂ ਸਾਲ ਨੂੰ ਦੇਖੀਏ, ਵਿੱਤੀ ਵਰ੍ਹੇ ਨੂੰ ਦੇਖੀਏ ਤਾਂ ਉਹਦੇ ਮੁਕਾਬਲੇ 6,000 ਕਰੋੜ, ਤੇ ਜੋ ਪ੍ਰੋਜੈਕਟਡ ਬੋਰੋਇੰਗ ਹੈ ਉਹਦਾ ਅੰਕੜਾ ਵੀ ਆਲਮੋਸਟ 40,000 ਕਰੋੜ ਨੂੰ ਹੈ, ਯਾਨੀ ਐਵਰੇਜ 40,000 ਕਰੋੜ ਪੰਜਾਬ ਤੇ ਕਰਜ਼ਾ ਸਾਲ ਦਾ ਚੜ੍ਹਨਾ ਤੈਅ ਆ।
ਹੂੰ ਹੂੰ
ਤਾਂ ਬਜਟ ਨੂੰ ਦੇਖ ਕੇ ਕੁਝ ਪੀੜ ਹੁੰਦੀ ਆ।
ਜੀ।
ਡਰੱਗ ਤੇ ਕਿੰਨੀ ਰਾਜਨੀਤੀ ਕੀਤੀ ਆ, ਚਾਹੇ ਮਾਨ ਸਾਹਿਬ ਹੋਣ, ਚਾਹੇ ਉਹਨਾਂ ਦੇ ਅੱਜ ਕੱਲ੍ਹ ਜਿਹੜੇ ਅਜ਼ੀਜ਼ ਮਿੱਤਰ ਆ ਪੰਨੂ ਸਾਹਿਬ ਹੋਣ, ਸਾਰਿਆਂ ਨੇ ਡਰੱਗ ਤੇ ਬਹੁਤ ਆਵਾਜ਼ ਬੁਲੰਦ ਕੀਤੀ ਹੈ। ਅੱਜ ਮੈਂ ਦੇਖ ਰਿਹਾ ਸੀਗਾ, ਪਤਾ ਕਿੰਨਾ ਪੈਸਾ ਇਹਨਾਂ ਦੇ ਇਸਤੇਮਾਲ ਕਰਨਾ, ਸਿਰਫ 70 ਕਰੋੜ।
ਹੂੰ ਹੂੰ
ਉਹ ਵੀ ਓਟਸ ਸੈਂਟਰ ਚੱਲਦੇ ਆ, ਜਾਂ ਜਿਹੜੀ ਆ ਜੀਭ ਥੱਲੇ ਗੋਲੀ ਰੱਖਣ ਵਾਲੀ ਹੁੰਦੀ ਆ ਉਹ ਦਵਾਈ ਦੇਣੀ ਹੈ, ਉਹ ਸਾਰਾ ਕੁਛ ਸਟਾਫ ਰਲਾ ਮਿਲਾ ਕੇ ਜਿੰਨਾ ਬਜਟ ਹੈ 70 ਕਰੋੜ ਰੁਪਏ। ਮਤਲਬ ਨੀਤੀਗਤ ਤੌਰ ਤੇ ਜੋ ਆਪਾਂ ਚਾਹੁੰਦੇ ਹਾਂ ਕਿ ਇੱਕ ਕੈਂਪੇਨ ਚੱਲਣਾ ਚਾਹੀਦਾ, ਇੱਕ ਸਮਾਜ ਨੂੰ ਮੋੜਾ ਦੇਣ ਵਾਸਤੇ ਬਹੁਤ ਉੱਦਮ ਕਰਨ ਦੀ ਜ਼ਰੂਰਤ ਹੈ, ਉਹ ਐਸਾ ਨਜ਼ਰ ਨਹੀਂ ਆਉਂਦਾ ਇਸ ਬਜਟ ਨੂੰ ਵੇਖ ਕੇ। ਫਿਰ ਜੇ ਤੁਸੀਂ ਸਪੋਰਟਸ ਨੂੰ ਦੇਖੋਗੇ ਤਾਂ ਜਿਹੜੀ ਇਹਨਾਂ ਨੇ ਇੱਕ ਬਹੁਤ ਵੱਡੀ ਗੱਲ ਫੈਲਾਈ ਸੀਗੀ ਕਿ ਅਸੀਂ ਨਰਸਰੀਆਂ ਖੋਲ੍ਹਣ ਜਾ ਰਹੇ ਹਾਂ, ਤਾਂ ਮੈਂ ਦੇਖਿਆ ਉਸ ਸਪੋਰਟਸ ਨਰਸਰੀਆਂ ਵਾਸਤੇ ਤੇ ਬਜਟ ਹੈਗਾ 50 ਕਰੋੜ ਤੇ ਤੀਰਥ ਯਾਤਰਾ ਵਾਸਤੇ ਰੱਖੀ ਬੈਠੇ ਆ 25 ਕਰੋੜ।
ਹੂੰ
ਆਟਾ ਘਰ ਘਰ ਪਹੁੰਚਾਉਣ ਦਾ 250 ਕਰੋੜ ਰੁਪਈਆ।
ਹੂੰ
ਕਮਾਲ ਦੀ ਗੱਲ ਹੈ, ਜਿਹਦੀ ਕਿਤੇ ਮੰਗ ਹੀ ਨਹੀਂ ਹੋਈ ਪੰਜਾਬ 'ਚੋਂ ਅੱਜ ਤੱਕ ਕਿ ਘਰ ਘਰ ਪਹੁੰਚਾ ਦੇਗੀ ਆਟਾ।
ਜੀ।
ਖੈਰ, ਜੇ NRI ਦੀ ਗੱਲ ਕਰੀਏ ਤੇ ਇੱਥੇ ਵੀ ਕੋਈ ਜ਼ਿਆਦਾ ਵੱਡੀ ਗੱਲਬਾਤ ਨਹੀਂ ਹੈ। ਇਹਨਾਂ ਨੇ ਸਿਰਫ ਇਹੋ ਕਿਹਾ ਕਿ ਜਿਹੜੀਆਂ NRI ਮਿਲਣੀਆਂ ਨੇ ਉਹ ਅਸੀਂ ਜਾਰੀ ਰੱਖਾਂਗੇ, ਪ੍ਰੋਗਰਾਮ ਜਿਹੜੇ ਆ ਅਗਲੇ ਸਾਲ ਵੀ ਆਯੋਜਿਤ ਹੁੰਦੇ ਰਹਿਣਗੇ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਈ-ਸਨਦ ਪੋਰਟਲ ਰਾਹੀਂ ਵਿਦੇਸ਼ੀ ਦੂਤਵਾਸਾਂ ਦੁਆਰਾ ਲੋੜੀਂਦੇ ਦਸਤਾਵੇਜ਼ਾਂ ਨੂੰ ਇਲੈਕਟ੍ਰੋਨਿਕ ਤੌਰ ਤੇ ਕਾਊਂਟਰ ਹਸਤਾਖਰ ਤਸਦੀਕ ਕਰਨ ਦੇ ਯੋਗ ਬਣਾਉਣ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ।
ਹੂੰ ਹੂੰ
ਇਹ ਕਹਿ ਰਹੇ ਆ ਇਹਨਾਂ ਦੀ ਸਹੂਲਤ ਵਾਸਤੇ। ਇਸ ਤੋਂ ਇਲਾਵਾ NRIs ਲਈ ਇੱਕ ਆਨਲਾਈਨ ਪੋਰਟਲ ਤਿਆਰ ਕੀਤਾ ਜੋ ਉਹਨਾਂ ਦੀਆਂ ਸ਼ਿਕਾਇਤਾਂ ਜੇਕਰ ਕੋਈ ਹੋਣ ਦਰਜ ਕਰਨ ਤੇ ਸੁਝਾਅ ਦੇਣ ਲਈ ਇੱਕ ਮੰਚ ਪ੍ਰਦਾਨ ਕਰਦਾ। ਬਸ ਆਹ ਜਾਣਕਾਰੀ ਦਿੱਤੀ ਜੇ, ਤੁਸੀਂ ਪੋਰਟਲ ਲੱਭ ਲਿਓ, ਇਸਤੇਮਾਲ ਕਰ ਲਿਓ, ਫੀਡਬੈਕ ਦੇ ਦਿਓ, ਸ਼ਿਕਾਇਤਾਂ ਭੇਜ ਦਿਓ।
ਹੂੰ
ਆਪਾਂ ਫਿਰ ਕਿਸੇ ਦਿਨ NRI minister ਨੂੰ ਫੋਨ ਲਾ ਲਵਾਂਗੇ, ਭਾਵੇਂ ਚੱਲਦੇ ਪ੍ਰੋਗਰਾਮ 'ਚ ਲਾ ਲਿਓ, ਕਿੰਨਾ ਕੁ ਚੁੱਕਦੇ।
ਜੀ
ਤਾਂ ਮਤਲਬ ਇਹ ਗੱਲ ਤੇ ਉਹਨੇ ਪ੍ਰਾਪਤੀਆਂ ਗਿਣਾ ਦੇਣੀਆਂ, ਅੰਕੜੇ ਜਿਹੜੇ ਆ ਉਹਦੇ 'ਚ ਦੁਨੀਆ ਉਲਝਾ ਦੇਣੀ ਆ, ਪਰ ਬਜਟ ਜਿਹੜਾ ਉਹ ਅੱਧਾ ਗਲਾਸ ਖਾਲੀ ਅੱਧਾ ਭਰਿਆ ਵਿਜੇ ਜੀ। ਜਿਹੜਾ ਮਰਜ਼ੀ ਜਿਹੜੇ ਮਰਜ਼ੀ ਨਜ਼ਰੀਏ ਨਾਲ ਵੇਖ ਲੈ, ਜੇ ਪੰਜਾਬ ਦੀ ਪੀੜ ਮਹਿਸੂਸ ਕਰਦੇ ਹੋ ਤਾਂ ਤੁਹਾਨੂੰ ਕਰਜ਼ਾ ਦਿਖੇਗਾ। 67,000 ਕਰੋੜ 2 ਸਾਲਾਂ 'ਚ ਚੜ੍ਹ ਗਿਆ, ਉੱਤੋਂ 40,000 ਕਰੋੜ ਦਾ ਪ੍ਰੋਜੈਕਟਡ ਬੋਰੋਇੰਗ ਜਿਹੜਾ ਦਿਖਾ ਰਹੇ ਨੇ, ਤਾਂ ਸੋਚ ਸਕਦੇ ਹੋ ਤੁਸੀਂ ਕਿ 2025 ਤੱਕ ਅਸੀਂ ਲਗਭਗ 3.75 ਲੱਖ ਕਰੋੜ ਦਾ ਜਿਹੜਾ ਫਿਗਰ ਹੈ ਨਾ ਕਰਜ਼ੇ ਵਾਲਾ, ਉਹ ਕ੍ਰਾਸ ਕਰ ਜਾਵਾਂਗੇ।
ਜੀ।
ਤਾਂ ਇਹ ਇਸ ਪੱਖ ਤੋਂ ਹੈ। ਤੇ ਜੇ ਤੁਸੀਂ ਸਮਰਥਕ ਹੋ ਬਈ aam admi party ਦੇ ਕੱਟੜ ਫੈਨ ਹੋ ਮਾਨ ਸਾਹਿਬ ਤੇ ਮਾਨ ਸਾਹਿਬ ਦੀਆਂ ਅੱਖਾਂ ਦੇ, ਤਾਂ ਫਿਰ ਤੁਸੀਂ ਜ਼ੋਰਦਾਰ ਇੱਕ ਨਾਅਰਾ ਵੀ ਮਾਰ ਸਕਦੇ ਹੋ, ਕਿਉਂਕਿ ਇਹਨਾਂ ਨੇ ਕੋਈ ਨਵਾਂ ਟੈਕਸ ਨਹੀਂ ਲਾਇਆ।
ਹੂੰ ਜੀ। ਮਿੰਟੂ ਜੀ, ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਅਕਾਲੀ ਦਲ (ਸੰਯੁਕਤ) ਤੇ ਅਕਾਲੀ ਦਲ (ਬਾਦਲ) ਆਪਸ ਫੇਰ ਰਲ ਗਏ ਨੇ। ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਕਹਿ ਲਓ ਵੀ ਘਰ ਵਾਪਸੀ ਹੋ ਗਈ ਆ।
ਜੀ ਬਿਲਕੁਲ ਘਰ ਵਾਪਸੀ ਹੋ ਗਈ ਆ, ਕਈ ਸਾਲ ਹੋ ਗਏ ਆ, ਵਿਛੜਿਆਂ ਦੇ ਮੇਲੇ ਹੋ ਗਏ ਨੇ ਹੁਣ।
ਹੂੰ
ਤੇ ਨਾਲ ਕਨਸੋਆਂ ਇਹ ਨੇ ਕਿ ਭਾਜਪਾ ਦੇ ਨਾਲ ਵੀ ਇਹਨਾਂ ਦਾ ਗੱਠਜੋੜ ਜਿਹੜਾ ਹੈ ਉਹ ਬਈ ਹੋ ਸਕਦਾ ਹੈ। ਵੈਸੇ ਤੇ ਤਕਰੀਬਨ ਕਹਿ ਲਓ ਕਿ ਅੱਧਾ ਪਚੱਧਾ ਹੋ ਹੀ ਗਿਆ, ਉਹ ਜਿਵੇਂ ਕੰਪਨੀ ਹੁੰਦੀ, ਕੰਪਨੀਆਂ ਦੀ ਇੱਕ ਸਬਸਿਡਰੀ ਹੁੰਦੀ ਆ।
ਹੂੰ
ਢੀਂਡਸਾ ਸਾਹਿਬ ਤੇ ਇਸ ਤਰ੍ਹਾਂ ਹੋਏ ਪਏ ਸਨ ਭਾਜਪਾ ਦੇ, ਸੈਂਟਰ ਸਰਕਾਰ ਦੇ ਬਹੁਤ ਨੇੜੇ ਸਨ, ਤਾਂ ਸਬਸਿਡਰੀ ਦੇ ਨਾਲ ਤੇ ਹੱਥ ਮਿਲ ਗਿਆ, ਹੁਣ ਮੇਨ ਕੰਪਨੀ ਦੇ ਨਾਲ ਵੀ ਕੋਈ ਐਗਰੀਮੈਂਟ ਹੋ ਜਾਏਗਾ ਤਾਂ ਕੋਈ ਫਰਕ ਨਹੀਂ ਪੈਣਾ।
ਜੀ। ਹੂੰ
ਹਾਲਾਂਕਿ ਕੁਝ ਅੜਿੱਕੇ ਹੈਗੇ ਜਿਨ੍ਹਾਂ ਦੀ ਮੁਸਲਸਲ ਲਗਾਤਾਰ ਆਪਾਂ ਗੱਲ ਕਰਦੇ ਆਏ ਹਾਂ। ਤਾਂ ਢੀਂਡਸਾ ਸਾਹਿਬ ਆਏ ਨੇ ਵਾਪਸ, ਉਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਉਹ ਇਹ ਮੰਨ ਕੇ ਚੱਲੀ ਜਾ ਰਹੀ ਹੈ ਕਿ ਸੰਗਰੂਰ ਤੋਂ ਉਮੀਦਵਾਰ ਪਰਮਿੰਦਰ ਸਿੰਘ ਜੀ ਢੀਂਡਸਾ ਹੋ ਸਕਦੇ ਆ।
ਅੱਛਾ ਜੀ।
ਤੇ ਇੱਧਰੋਂ ਮੈਨੂੰ ਇੱਕ ਜਾਣਕਾਰੀ ਮਿਲੀ ਆ ਜੋ aam admi party ਚੋਂ ਮਿਲੀ ਹੈ ਕਿਸੇ ਸੋਰਸ ਦੇ ਥਰੂ, ਕਿ ਇੱਥੋਂ ਹੀ ਇੱਕ ਮੰਤਰੀ ਮੀਤ ਹੇਰ ਜੀ ਵੀ ਮੈਦਾਨ 'ਚ ਉਤਰਨ ਦੀ ਤਿਆਰੀ ਕਰ ਰਹੇ ਆ।
ਉਹ ਅੱਛਾ ਜੀ।
ਯਾਨੀ ਸੰਗਰੂਰ ਪੂਰਾ ਮਸ਼ਹੂਰ ਹੋ ਜਾਏਗਾ ਟੱਕਰ ਦੇ ਮਾਮਲੇ ਦੇ ਵਿੱਚ।
ਹੂੰ
ਪਰਮਿੰਦਰ ਢੀਂਡਸਾ ਹੋਰੀ ਵੀ ਤੁਹਾਨੂੰ ਪਤਾ ਪੁਰਾਣੇ ਖਿਡਾਰੀ ਆ। ਤਾਂ ਖੈਰ ਸਿਮਰਨਜੀਤ ਸਿੰਘ ਮਾਨ ਤੇ ਉਹ ਹੀ ਮੁੱਛਾਂ ਨੂੰ ਵੱਟ ਦੇ ਕੇ ਕਹਿੰਦੇ ਕਿ ਮੈਂ ਤੇ ਆਉਣਾ ਹੀ ਆਉਣਾ ਕਾਕਾ, ਰੋਕੋ ਜਿਹਨੇ ਰੋਕਣਾ, ਦੁਬਾਰਾ ਲੜੂੰਗਾ ਇਲੈਕਸ਼ਨ, ਤੇ ਜੇ ਕੋਈ ਹੋਰ ਇੱਕ ਅੱਧਾ ਆ ਕੇ ਫਸ ਗਿਆ ਤੇ ਟੱਕਰ ਜਿਹੜੀ ਹੈ ਪੂਰੀ ਫਸਵੀਂ ਹੋ ਜਾਣੀ ਆ।
ਹੂੰ
ਖੈਰ ਇੱਧਰ ਜੇ ਦੂਸਰੇ ਪਾਸੇ ਆਪਾਂ ਵੇਖੀਏ ਤਾਂ ਦੇਖੋ ਅਕਾਲੀ ਦਲ ਨੂੰ ਹੁਣ ਇਹਦਾ ਕਿੰਨਾ ਕੁ ਫਾਇਦਾ ਹੁੰਦਾ ਮੈਂ ਉਹ ਤੈਅ ਨਹੀਂ ਕਰ ਸਕਦਾ ਇਸ ਵੇਲੇ, ਪਰ ਇੰਨਾ ਜ਼ਰੂਰ ਆ ਕਿ ਸੁਖਬੀਰ ਸਿੰਘ ਬਾਦਲ ਦੀ ਮਾਫੀ ਮੰਗਣ ਤੋਂ ਬਾਅਦ ਜੇ ਢੀਂਡਸਾ ਸਾਹਿਬ ਰਾਜ਼ੀ ਹੋਏ ਨੇ ਤੇ ਇਹਨਾਂ ਨੂੰ ਘੱਟੋ ਘੱਟ ਖੁਸ਼ਖਬਰੀਆਂ ਮਿਲਣੀਆਂ ਸ਼ੁਰੂ ਹੋ ਗਈਆਂ, ਨਹੀਂ ਤੇ ਅੱਗੇ ਸੈਡ ਨਿਊਜ਼ ਤੇ ਸੈਡ ਨਿਊਜ਼ ਹੀ ਆਈ ਜਾਂਦੀ ਸੀਗੀ।
ਜੀ ਹੂੰ
ਤਾਂ ਹੋਰ ਹੋ ਸਕਦਾ ਬੀਬੀ ਜਗੀਰ ਕੌਰ ਵਰਗੇ ਨੇਤਾ ਵੀ ਵਾਪਸ ਪਲਟੀ ਮਾਰ ਲੈਣ, ਮੋੜਾ ਕੱਟ ਲੈਣ।
ਜੀ।
ਤਾਂ ਇਹਦੇ ਨਾਲ ਹੋਏਗਾ ਕਿ ਅਕਾਲੀ ਦਲ ਨੂੰ ਜਿਹੜਾ ਫਾਇਦਾ ਹੋਏਗਾ ਕਿ ਜੋ ਰਿਵਾਈਵਲ ਫੇਜ਼ ਹੁੰਦਾ ਹੈ ਕਿਸੇ ਵੀ ਪਾਰਟੀ ਦਾ, ਤਾਂ ਘੱਟੋ ਘੱਟ ਉਹਦਾ ਆਗਾਜ਼ ਤੇ ਹੋਏਗਾ ਨਾ।
ਹੂੰ ਜੀ।
ਆਗਾਜ਼ ਅੰਜਾਮ ਖੁਦਾ ਜਾਣੇ, ਕਿ ਇੱਕ ਆਗਾਜ਼ ਤੇ ਹੋਵੇ ਨਾ, ਉਹ ਕਿੱਥੇ ਜਾ ਕੇ ਮੁਕਾਮ ਹਾਸਲ ਕਰਦਾ, ਕਿਸ ਤਰ੍ਹਾਂ ਦੀ ਉਹਦੀ ਰੰਗਤ ਹੋਏਗੀ ਨਤੀਜੇ ਦੀ, ਉਹ ਬਾਅਦ ਦੀ ਗੱਲ ਹੈ।
ਜੀ ਜੀ।
ਪਰ ਇੰਨਾ ਜ਼ਰੂਰ ਹੈ ਕਿ ਖੁਸ਼ਖਬਰੀਆਂ ਜ਼ਰੂਰ ਇਹਨਾਂ ਦੇ ਵਿਹੜੇ ਆਉਣੀਆਂ ਸ਼ੁਰੂ ਹੋ ਗਈਆਂ।
ਜੀ ਜੀ। ਮਿੰਟੂ ਜੀ, ਜਿਹੜੇ ਕਿਸਾਨ ਆਗੂ ਨੇ ਰਾਜੇਵਾਲ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਆ, ਕੀ ਮੰਗ ਕਰ ਰਹੇ ਨੇ ਰਾਜੇਵਾਲ ਹਾਈ ਕੋਰਟ ਤੋਂ?
ਦੇਖੋ ਰਾਜੇਵਾਲ ਬਹੁਤ ਖੁੰਡ ਖਿਡਾਰੀ ਨੇ, ਤੁਹਾਨੂੰ ਪਤਾ ਇਹਨਾਂ ਦਾ ਜੀਵਨ ਸਾਰਾ ਸੰਘਰਸ਼ਾਂ 'ਚ ਹੀ ਗੁਜ਼ਰਿਆ। ਸਤਨਾਮ ਸਿੰਘ ਬਹਿਰੂ ਹੋਏ, ਜੋਗਿੰਦਰ ਸਿੰਘ ਉਗਰਾਹਾਂ, ਬਹੁਤ ਲੰਮਾ ਸਫ਼ਰ ਹੋ ਗਿਆ ਇਹਨਾਂ ਦਾ।
ਹੂੰ
ਲਾਖੋਵਾਲ ਸਾਹਿਬ ਤੇ ਰਿਟਾਇਰ ਹੋ ਗਏ, ਉਹਨਾਂ ਨੇ ਆਪ ਦਾ ਬਈ ਸਾਰਾ ਕੰਮਕਾਰ ਜਿਹੜਾ ਉਹ ਆਪਦੇ ਮੁੰਡੇ ਨੂੰ ਸੰਭਾਲ ਦਿੱਤਾ। ਪੰਜਾਬੀ ਵੀ ਮੈਂ ਨਾ ਕਮਾਲ ਦੇ ਮੰਨੇ, ਕਹਿੰਦੇ ਜੀ ਲੱਖੋਵਾਲ ਲੱਖੋਵਾਲ ਏਦਾਂ, ਲੱਖੋਵਾਲ ਉੱਦਾਂ, ਇਹ ਹੈ ਉਹ ਹੈ।
ਹੂੰ
ਤਾਂ ਆਖਰ ਵਿੱਚ ਉਹਦਾ ਹੀ ਮੁੰਡਾ ਸਟੇਜਾਂ ਤੇ ਸਾਰੇ ਮੋਰਚੇ ਨੂੰ ਸੰਭਾਲਦਾ ਰਿਹਾ। ਤਾਂ ਪਤਾ ਨਹੀਂ ਕੀ ਬਸ ਉਹ ਠੀਕ ਆ ਵੀ ਪਿਓ ਨੂੰ ਕਹਿੰਦੇ ਕਿ ਇਹਨੂੰ ਵਾਪਸ ਭੇਜੋ। SKM ਦੇ ਨਾ ਸਟੇਜ ਤੇ ਆ ਗਿਆ ਸੀਗਾ ਵੱਡਾ ਲੱਖੋਵਾਲ, ਲੋਕਾਂ ਨੇ ਹਾਲ ਪਾਰਿਆ ਕੀਤੀ, ਲੋਕਾਂ ਨੇ ਹੂਟਿੰਗ ਕੀਤੀ, ਲਾਓ ਇਹਨੂੰ ਥੱਲੇ, ਲਾਓ ਇਹਨੂੰ ਥੱਲੇ।
ਜੀ।
ਤੇ ਉਹ ਉਤਰਿਆ ਤੇ ਉਹਦਾ ਮੋਢਾ ਚੜ੍ਹ ਗਿਆ।
ਹੂੰ
ਮੈਂ ਕਿਹਾ ਵਾਹ ਬਈ, ਲੋਕੀ ਕਹਿੰਦੇ ਚੱਲਣ ਦੇ, ਹੁਣ ਕੰਮ ਚੱਲਣ ਦਿਓ। ਖੈਰ ਦੇਖੋ, ਇਹ ਪੁਰਾਣੇ ਨੇਤਾ ਸੀਗੇ, ਤਾਂ ਲੱਖੋਵਾਲ ਸਾਹਿਬ ਤੇ ਹੁਣ ਸਰਗਰਮ ਨਹੀਂ ਹੈਗੇ, ਉਹ ਗੈਰ ਸਰਗਰਮ ਨੇ।
ਹੂੰ
ਤਾਂ ਦੂਸਰੇ ਪਾਸੇ ਰਾਜੇਵਾਲ ਸਾਹਿਬ ਹਾਲੇ ਵੀ ਸਰਗਰਮ ਹੈ।
ਹੂੰ
ਵੈਸੇ ਰਾਜਨੀਤੀ ਨੂੰ ਵੀ ਥੋੜ੍ਹਾ ਮੂੰਹ ਮਾਰਾ ਆ, ਤੁਹਾਨੂੰ ਪਤਾ, ਪਰ ਅੰਗੂਰ ਖੱਟੇ ਹੀ ਰਹੇ ਆ। ਤਾਂ ਹੁਣ ਇਹਨਾਂ ਨੇ ਇੱਕ ਜਿਹੜੀ ਪਟੀਸ਼ਨ ਪਾਈ ਆ, ਉਹਦੇ ਵਿੱਚ ਇਹਨਾਂ ਨੇ ਮੰਗ ਕੀਤੀ ਆ ਕਿ ਭਾਈ ਸਾਨੂੰ ਜਾਂਚ ਪੜਤਾਲ ਜਿਹੜੀ ਹੈ ਨਾ ਉਹ ਨਿਆਂਇਕ ਦਿਓ ਤੁਸੀਂ, ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਠੀਕ ਢੰਗ ਦੇ ਨਾਲ ਕਾਰਵਾਈ ਨਹੀਂ ਕਰ ਰਹੀ।
ਹੂੰ ਹੂੰ ਹੂੰ
ਤੇ ਦੂਸਰਾ ਇਹ ਆ ਕਿ ਪੰਜਾਬ ਦੇ ਇਲਾਕੇ ਦੇ ਵਿੱਚ ਆ ਕੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫੌਜੀ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ ਹੈ।
ਜੀ।
ਸੋ ਇਸ ਤਰ੍ਹਾਂ ਇਹ ਗਰਾਊਂਡ ਬਣਿਆ ਕਿ ਪੁਲਿਸ ਜਿਹੜੀ ਪੰਜਾਬ ਦੀ ਆ ਉਹ ਠੀਕ ਢੰਗ ਨਾਲ ਕਾਰਵਾਈ ਨਹੀਂ ਕਰ ਰਹੀ, ਪੰਜਾਬ ਪੁਲਿਸ ਮੌਨ ਬਣੀ ਹੋਈ ਆ।
ਹੂੰ ਹੂੰ
ਤੇ ਇਹ ਕਿਸਾਨ ਜਿਹੜੇ ਆ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨਾ ਚਾਹੁੰਦੇ ਆ, ਪਰ ਇਹਨਾਂ ਨਿਹੱਥੇ ਕਿਸਾਨਾਂ ਤੇ ਹਰਿਆਣਾ ਪੁਲਿਸ ਅੰਨ੍ਹੇਵਾਹ ਫਾਇਰਿੰਗ ਕਰ ਰਹੀ ਆ।
ਜੀ।
ਖੈਰ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੁਣ ਕਾਨੂੰਨੀ ਚੌਖਟੇ 'ਚ ਜਾਏਗਾ। ਵੈਸੇ ਤੇ ਉੱਥੇ ਹੋਰ ਵੀ ਇਸ ਮੁਤੱਲਕ ਪਟੀਸ਼ਨਾਂ ਜਿਹੜੀਆਂ ਪਈਆਂ ਹੋਈਆਂ ਨੇ। ਹੁੰਦਾ ਕੀ ਹੈ ਵਿਜੇ ਜੀ, ਜਦੋਂ ਇਸ ਤਰ੍ਹਾਂ ਵਧੇਰੇ ਪਟੀਸ਼ਨਾਂ ਹੋਣ ਤਾਂ ਫਿਰ ਉਹ ਕਲੱਬ ਹੋ ਜਾਂਦੀਆਂ ਨੇ, ਸੁਣਵਾਈ ਇਕੱਠੀ ਹੋ ਜਾਂਦੀ ਹੈ।
ਹੂੰ ਹੂੰ
ਤਾਂ ਇਹ ਆ ਕਿ ਦੇਖੋ ਇਹਦੇ ਵਿੱਚ ਵੀ ਜੇ ਤੁਸੀਂ ਥੋੜ੍ਹਾ ਜਿਹਾ ਰਾਗਾ ਵੇਖੋਗੇ ਨਾ, ਉਹ ਇਹ ਆ ਕਿ SKM ਜਿਹੜਾ ਹੈ ਨਾ, ਸੰਯੁਕਤ kisan morcha, ਦੂਸਰਾ ਹੋ ਗਿਆ ਗੈਰ ਰਾਜਨੀਤਿਕ ਸੰਯੁਕਤ kisan morcha, ਯਾਨੀ ਜੋ ਬਾਰਡਰਾਂ ਤੇ ਬੈਠੇ ਨੇ ਇਸ ਵੇਲੇ, ਇਹਨਾਂ ਨੇ ਜ਼ੀਰੋ FIR ਤੇ ਸਹਿਮਤੀ ਕਰਕੇ ਸ਼ੁਭਕਰਨ ਸਿੰਘ ਦਾ ਸੰਸਕਾਰ ਕਰ ਦਿੱਤਾ ਸੀਗਾ।
ਹੂੰ ਜੀ।
SKM ਵਾਲਿਆਂ ਨੇ ਜ਼ੀਰੋ FIR ਨੂੰ ਨਕਾਰ ਦਿੱਤਾ ਸੀਗਾ। ਉਹ ਕਹਿੰਦੇ ਕਿ ਇਹਦੇ ਵਿੱਚ ਤੇ ਅਣਪਛਾਤੇ ਸ਼ਬਦ ਇਸਤੇਮਾਲ ਕੀਤਾ ਗਿਆ, ਯਾਨੀ ਕੇਸ ਨੂੰ ਰੱਦੂ ਬੱਦੂ ਕਰ ਦਿੱਤਾ ਗਿਆ। ਹੁਣ ਪਟੀਸ਼ਨ ਪਾ ਕੇ ਵੀ ਉਹਨਾਂ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ ਤਕਰੀਬਨ ਤਕਰੀਬਨ ਕਿ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ।
ਹੂੰ ਹੂੰ ਜੀ।
ਇਹ ਵੇਖਣ ਵਾਲੀ ਗੱਲ ਹੈ, ਮਤਲਬ ਕਿ ਜੋ ਮਤਭੇਦ ਨੇ ਉਹ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਸਾਹਮਣੇ ਆਉਂਦੇ ਹੀ ਪਏ ਨੇ।
ਹੂੰ
ਮਤਭੇਦ ਤਾਂ ਉਸ ਦਿਨ ਹੀ ਸਾਹਮਣੇ ਆ ਗਏ ਸੀ ਕਿ ਜਿਸ ਦਿਨ ਇਹਨਾਂ ਨੂੰ ਉਹਨਾਂ ਨੇ ਪ੍ਰਪੋਜ਼ਲ ਦਿੱਤਾ ਕਿ ਪੰਜਾਂ ਫਸਲਾਂ ਤੇ ਤੁਹਾਨੂੰ ਅਸੀਂ MSP ਜਿਹੜੀ ਉਹ ਯਕੀਨੀ ਬਣਾ ਦਿੰਦੇ ਹਾਂ 5 ਸਾਲਾਂ ਵਾਸਤੇ। ਤੇ ਫਿਰ ਹੋਇਆ ਕਿ SKM ਵਾਲਿਆਂ ਨੇ ਆਖਿਆ ਸੀਗਾ ਕਿ ਨਾ ਨਾ, ਇਹ ਕਬੂਲ ਹੈ, ਕਬੂਲ ਹੈ, ਕਬੂਲ ਹੈ, ਖੇਡ ਲੈਣ, ਪਰ ਸਾਨੂੰ ਨਹੀਂ ਕਬੂਲ, ਅਸੀਂ ਨਹੀਂ ਪ੍ਰਵਾਨ ਕਰਦੇ।
ਹੂੰ ਜੀ
ਤਾਂ ਇੱਥੇ ਹੀ ਕਿਤੇ ਨਾ ਕਿਤੇ ਮਤਭੇਦ ਜਿਹੜੇ ਆ ਉਭਰੇ ਸਨ। ਤਾਂ ਖੈਰ ਇਹ ਨਵੀਂ ਪਟੀਸ਼ਨ ਜਿਹੜੀ ਆ ਉਹ ਰਾਜੇਵਾਲ ਸਾਹਿਬ ਵੱਲੋਂ ਪਾ ਦਿੱਤੀ ਗਈ।
ਜੀ। ਮਿੰਟੂ ਜੀ, ਕੱਲ੍ਹ ਤੁਸੀਂ ਦੱਸਿਆ ਸੀ ਵੀ ਰਵਨੀਤ ਬਿੱਟੂ ਕਹਿੰਦੇ ਵੀ ਗ੍ਰਿਫਤਾਰੀ ਦੀ ਤਿਆਰੀ ਆ, ਗ੍ਰਿਫਤਾਰੀ ਦੇ ਦੇਣੀ ਆ। ਸੋ ਉਧਰੋਂ ਬਿੱਟੂ ਤੇ ਆਸ਼ੂ ਦੋਵੇਂ ਗ੍ਰਿਫਤਾਰ ਹੋ ਗਏ ਨੇ ਜੀ ਅੱਜ?
ਹਾਂਜੀ, ਗ੍ਰਿਫਤਾਰੀ ਕਾਹਦੀ ਦਿੱਤੀ ਆ ਇਹਨਾਂ ਨੇ? ਤੇ ਉੱਥੇ ਲਾਇਆ ਸੀ ਮਜ਼ਮਾ ਵੀ ਜਿਵੇਂ ਕਿਤੇ ਓਲੰਪਿਕ ਦੇ ਵਿੱਚੋਂ ਤਗਮਾ ਜਿੱਤ ਕੇ ਵਾਪਸ ਆਏ ਹੁੰਦੇ ਆ, ਉਹ ਵੀ ਪੀਲੇ ਰੰਗ ਦਾ, ਐ ਢੋਲ ਢਮੱਕੇ ਤੇ ਪੂਰੀ ਉਹਦੇ ਤੇ ਇਹਨਾਂ ਨੇ ਮਚਾਈ ਹੋਈ ਸੀ ਅੱਤ।
ਹੂੰ ਹੂੰ
ਗੱਲ ਇਹ ਆ ਕਿ ਆਪਦੇ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ। ਵੈਸੇ ਪਰਚੇ ਤੇ ਕਈ ਬਣਦੇ ਆ, ਇੱਕ ਜਿਪਸੀ ਜੀ ਤੇ 30-40 ਲਮਕੇ ਫਿਰਦੇ ਸੀਗੇ, ਪਤਾ ਨਹੀਂ ਹੋਲੀ ਖੇਡਣ ਚੱਲੇ ਸੀਗੇ ਅਗਾਊ।
ਹੂੰ
ਖੈਰ ਦੇਖੋ, ਇਹ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਕਿ ਸਾਰਿਆਂ ਨੂੰ ਹੁਣ ਆਪੋ ਆਪਣੀ ਪਈ। ਇੱਕ ਨਾ ਪੁਰਾਣਾ ਗਾਣਾ ਸੀ, ਉਹਦੇ 'ਚ ਕਹਿੰਦੇ ਆਪੋ ਆਪੋ ਆਪਣੀ, ਸਭ ਨੂੰ ਆਪੋ ਆਪਣੀ ਪਈ, ਭਰਾਵੋ ਸਭ ਨੂੰ ਆਪੋ ਆਪਣੀ ਪਈ। ਤਾਂ ਗੱਲ ਇਹ ਆ ਕਿ ਇਹ ਆਪੋ ਆਪਣੀ ਪਈ ਆ, ਕਿਸੇ ਨੂੰ ਸੀਟ ਮਿਲ ਜਾਵੇ, ਟਿਕਟ ਮਿਲ ਜਾਵੇ ਉਹ ਪਈ ਆ, ਕਿਸੇ ਨੂੰ ਇਹ ਆ ਕਿ ਜਿਹੜੀ ਮਿਲੀ ਹੋਈ ਆ ਉਹ ਬਚ ਜਾਵੇ।
ਜੀ।
ਤਾਂ ਖੈਰ ਗੱਲ ਇਹ ਆ ਕਿ ਰਵਨੀਤ ਬਿੱਟੂ ਹੋਰਾਂ ਨੇ ਤਾਲਾਬੰਦੀ ਕੀਤੀ ਸੀ, ਉਸ ਤੋਂ ਬਾਅਦ ਕਟਰ ਦੇ ਨਾਲ ਤਾਲੇ ਕੱਟੇ ਗਏ ਤੇ ਇਹਨਾਂ ਤੇ ਕਰ ਦਿੱਤੀ ਗਈ ਸੀ ਕਿ FIR ਦਰਜ। ਅੱਜ ਗ੍ਰਿਫਤਾਰੀ ਦੇਣ ਪਹੁੰਚੇ। ਅੱਛਾ, ਗ੍ਰਿਫਤਾਰੀ ਕਿੱਡਾ ਕੁ ਬੰਦਾ ਪੁੱਛੇ ਵੀ ਤੁਸੀਂ ਕੋਈ ਨਾਮੀ ਬੰਦਾ ਮਾਰ ਦਿੱਤਾ।
ਹੂੰ
ਜਿਹੜੇ ਇਹਨਾਂ ਤੇ ਚਾਰਜਸ ਲੱਗੇ ਨੇ FIR ਦੇ ਵਿੱਚ, ਉਹ ਤਾਂ ਬੇਲੇਬਲ ਸੀ, ਇਹਨਾਂ ਨੇ ਜ਼ਮਾਨਤ ਵੀ ਨਹੀਂ ਲਈ।
ਹੂੰ
ਅੱਛਾ, ਉੱਥੇ ਲੈ ਗਏ ਮਜ਼ਮਾ ਲਾ ਕੇ, ਉਹ ਪੁਲਿਸ ਵਾਲਿਆਂ ਨਾਲ ਭੇੜ ਹੋਇਆ, ਉਹਨਾਂ ਦੀਆਂ ਵਿਚਾਰਿਆਂ ਦੀਆਂ ਪੱਗਾਂ ਲਹਿ ਗਈਆਂ, ਕੁਛ ਇਹਨਾਂ ਨੂੰ ਵੀ ਕੋਈ ਡੰਡੇ ਧੱਕੇ ਵੱਜੇ ਹੋਣੇ ਆ।
ਜੀ।
ਉਹ ਸਾਰਾ ਕਰ ਕਰਾ ਕੇ ਫਿਰ ਇਹਨਾਂ ਨੇ ਅੰਤ ਦੇ ਵਿੱਚ ਗ੍ਰਿਫਤਾਰੀ ਦੇ ਦਿੱਤੀ। ਉਹਨਾਂ ਨੇ ਆਖਿਆ ਠੀਕ ਹੈ, ਜੇ ਤੁਸੀਂ ਜ਼ਮਾਨਤ ਨਹੀਂ ਲੈਣੀ ਤੇ ਨਾਭੇ ਕਿਹੜਾ ਦਾਲ ਮੁੱਕ ਗਈ, ਇਹਨਾਂ ਨੇ ਨਾਭੇ ਭੇਜ ਦਿੱਤਾ।
ਹੂੰ
ਨਾਭੇ ਜੇਲ੍ਹ ਦੇ ਵਿੱਚ, ਨਾਭੇ ਪੈਣ ਤਰੀਕਾ ਤੇਰੇ ਵੈਲੀ ਯਾਰ ਦੀਆਂ, ਤਾਂ ਨਾਭੇ ਭੇਜ ਦਿੱਤਾ। ਹੁਣ ਵੀ ਜਾਓ ਨਾਭੇ ਜੇਲ੍ਹ ਦੇ ਵਿੱਚ ਤੁਸੀਂ ਨਜ਼ਾਰਾ ਲਓ, ਮੂੰਗੀ ਉੱਥੇ ਕਿਹੜਾ ਮੁੱਕਣ ਲੱਗੀ ਆ। ਇਹ ਰਵਨੀਤ ਬਿੱਟੂ ਹੋਰੀਂ ਬੱਸ ਦੇ ਵਿੱਚ ਵੀ ਵੜਦੇ ਵੜਦੇ ਕਹਿ ਗਏ, ਉਹ ਤੁਸੀਂ ਜੱਟ ਨਾਲ ਪੰਗਾ ਲੈ ਲਿਆ, ਪੰਜਾਬੀ ਨਾਲ ਪੰਗਾ ਲੈ ਲਿਆ, ਇਹ ਇੱਦਾਂ ਕਰ ਦਿੰਦੇ ਉੱਦਾਂ ਕਰ ਦਿੰਦੇ, ਜਿਵੇਂ ਤੁਹਾਨੂੰ ਪਤਾ ਆਦਤ ਹੈ। ਤਾਂ ਨੰਬਰ ਖੂਬ ਬਣ ਗਿਆ।
ਹੂੰ
ਹੁਣ ਕੈਦੀ ਨੰਬਰ ਕਿੰਨਾ ਬਣਦੇ ਆ ਉੱਥੇ ਪਤਾ ਨਹੀਂ, ਉੱਥੇ ਟਿਕਟ ਤੇ ਪਤਾ ਲੱਗੇਗਾ ਜੋ ਉੱਥੇ ਜੇਲ੍ਹ ਦੇ ਵਿੱਚ ਟਿਕਟ ਤਿਆਰ ਹੁੰਦੀ ਆ।
ਹੂੰ ਮਿੰਟੂ ਜੀ, ਇਹ ਦੱਸਿਓ, ਕਾਂਗਰਸ ਦਾ ਦਾਅਵਾ ਹੈ ਇਹ, ਕਹਿੰਦੇ ਵੀ ਸੀਟ ਸ਼ੇਅਰਿੰਗ ਲਗਭਗ ਫਾਈਨਲ ਹੋ ਚੁੱਕੀ ਹੈ ਜੀ।
ਜੀ ਬਿਲਕੁਲ, ਇਹ ਜੈਰਾਮ ਰਮੇਸ਼ ਇਹਨਾਂ ਦੇ ਬੜੇ ਜਿਹੜੇ ਘਾਹ ਖਿਡਾਰੀ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਤਕਰੀਬਨ ਸੀਟ ਸ਼ੇਅਰਿੰਗ ਵਾਲਾ ਜਿਹੜਾ ਫਾਰਮੂਲਾ ਹੈ ਸਾਡਾ ਉਹ ਲਾਗੂ ਹੋ ਗਿਆ, ਮਸਲਾ ਹੱਲ ਹੋ ਗਿਆ, ਹੁਣ ਕੋਈ ਰੌਲਾ ਰੱਪਾ ਰਹਿ ਨਹੀਂ ਗਿਆ।
ਹੂੰ
ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਕਿਹੜੇ ਰਾਜ ਦੇ ਵਿੱਚ ਫਾਰਮੂਲਾ ਕਿਸ ਤਰ੍ਹਾਂ ਦਾ ਹੋਏਗਾ, ਕਿੰਨੀਆਂ ਸੀਟਾਂ ਤੇ ਤੁਸੀਂ ਲੜੋਗੇ, ਕਿੰਨੀਆਂ ਸੀਟਾਂ ਤੇ ਤੁਹਾਡੇ ਸਾਥੀ ਲੜਨਗੇ।
ਜੀ
ਹਾਲਾਂਕਿ ਨਾਲ ਇਹਨਾਂ ਨੇ ਇੱਕ ਗੱਲ ਜ਼ਰੂਰ ਸਪਸ਼ਟ ਕੀਤੀ ਹੈ ਕਿ ਵਿਚਾਲੜਾ ਰਸਤਾ ਬੰਗਾਲ 'ਚ ਕੱਢਣ ਦਾ ਯਤਨ ਜਿਹੜਾ ਹੈ ਉੱਥੇ ਕੀਤਾ ਜਾ ਰਿਹਾ। ਮਤਲਬ ਕਿ ਉੱਥੇ ਤਹੀਆ ਤਰੱਦਦ ਇਹੋ ਆ ਕਿ ਵਿਚਾਲੜਾ ਰਸਤਾ, ਯਾਨੀ ਉਹ ਬੀਬੀ ਮਮਤਾ ਬੈਨਰਜੀ ਜਿਹੜੀ ਹੈ ਉਹ ਕੋਈ ਸੀਟ ਇਹਨਾਂ ਨੂੰ ਨਹੀਂ ਛੱਡਣਾ ਚਾਹੁੰਦੀ, ਕੋਈ ਇੱਕਾ ਦੁੱਕਾ ਲੈ ਲਓ ਬਸ, ਬਾਕੀ ਕਹਿੰਦੀ ਛੱਡ ਦਿਓ, ਤੁਹਾਡੇ ਵੱਸ ਦਾ ਰੋਗ ਨਹੀਂ, ਤੁਸੀਂ ਪਰੇ ਰਹੋ। ਤਾਂ ਉੱਥੇ ਕਹਿੰਦੇ ਕਿ ਵਿਚਾਲੜਾ ਰਸਤਾ ਜਿਹੜਾ ਉਹ ਅਸੀਂ ਕੱਢਣ ਦਾ ਯਤਨ ਕਰਾਂਗੇ। ਕਸ਼ਮੀਰ ਬਾਰੇ ਵੀ ਇਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਦੇਖੋ ਉੱਥੇ ਅਬਦੁੱਲਾ ਫੈਮਿਲੀ ਦੇ ਨਾਲ ਸਾਡਾ ਗੱਠਜੋੜ ਰਹੇਗਾ, ਪਰ ਜੋ ਬੀਬੀ ਮਹਿਬੂਬਾ ਹੈ ਉਹਨਾਂ ਦੇ ਨਾਲ ਨਹੀਂ।
ਜੀ
ਤਾਂ ਸਾਫ਼ ਹੈ ਕਿ ਉਹ ਉੱਥੇ ਇਕੱਲੇ ਚੋਣ ਲੜਨਗੇ। ਸੋ ਇਸ ਤਰ੍ਹਾਂ ਇਹਨਾਂ ਨੇ ਦੱਸ ਦਿੱਤਾ ਕਿ ਤਕਰੀਬਨ ਤਕਰੀਬਨ ਸਾਰੇ ਰਾਜਾਂ 'ਚ ਜਿਹੜਾ ਮਸਲਾ ਸਾਡਾ ਹੱਲ ਹੋ ਗਿਆ। ਨਾਲ ਇਹਨਾਂ ਨੇ ਇੱਕ ਗੱਲ ਹੋਰ ਬੜੀ ਅੱਜ ਜ਼ਬਰਦਸਤ ਕਹਿ ਦਿੱਤੀ ਆ। ਇਹ ਕਹਿੰਦੇ ਕਿ ਦੇਖੋ ਇੰਡੀਆ ਸਾਡਾ ਗੱਠਜੋੜ ਹੈ ਇੰਡੀਆ, ਜਿਹਦੀ ਬਣਤਰ ਜਿਹੜੀ ਆ ਉਹ 23 ਜੂਨ ਨੂੰ ਪਟਨਾ ਤੋਂ ਸ਼ੁਰੂ ਹੁੰਦੀ ਹੈ।
ਹੂੰ ਹੂੰ ਜੀ। ਜੀ।
ਉਸ ਤੋਂ ਬਾਅਦ ਫਿਰ ਦੂਜੀ ਬੈਠਕ 17-18 ਜੁਲਾਈ ਨੂੰ ਬੈਂਗਲੁਰੂ ਦੇ ਵਿੱਚ ਹੁੰਦੀ ਹੈ ਤੇ ਗੱਠਜੋੜ ਦੀ ਤੀਸਰੀ ਬੈਠਕ 31 ਅਗਸਤ ਤੇ 1 ਸਤੰਬਰ ਨੂੰ ਮੁੰਬਈ ਦੇ ਵਿੱਚ ਹੁੰਦੀ ਹੈ। ਚੌਥੀ ਬੈਠਕ ਪਿਛਲੇ ਸਾਲ 19 ਦਸੰਬਰ ਨੂੰ ਦਿੱਲੀ 'ਚ ਹੋਈ। ਸਾਡੇ ਕੋਲ 28 ਦਲ ਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਸਾਡਾ ਗੱਠਜੋੜ ਹੋਂਦ 'ਚ ਆ ਗਿਆ, ਅਚਾਨਕ ਪ੍ਰਧਾਨ ਮੰਤਰੀ ਜਿਹੜੇ ਹੈ ਨਾ, ਉਹ ਜੋ ਇਹਨਾਂ ਨੇ ਸ਼ਬਦ ਇਸਤੇਮਾਲ ਕੀਤਾ ਹੈ ਕਿ ਜੋ ਮਰਿਆ ਪਿਆ ਐਨਡੀਏ ਗੱਠਜੋੜ ਸੀ ਉਸ ਨੂੰ ਪੁਨਰ ਜੀਵਤ ਕਰਨ ਦਾ ਯਤਨ ਕਰਦੇ ਆ।
ਜੀ। ਜੀ।
ਤੇ ਸਾਡਾ ਗੱਠਜੋੜ ਜਦੋਂ ਬਣਿਆ ਤਾਂ ਐਨਡੀਏ ਦੀ ਗੱਲ ਸ਼ੁਰੂ ਹੋ ਗਈ। ਉਹ ਕਹਿੰਦੇ ਐਨਡੀਏ ਉਹਦਾ ਕਿੱਥੋਂ ਆਇਆ?
ਹੂੰ
ਇੰਡੀਆ ਦੇ ਨਾਲੋਂ ਦੋ ਆਈ ਲਾ ਦਿਓ, ਇਮਾਨਦਾਰੀ ਤੇ ਇਨਸਾਨੀਅਤ, ਤਾਂ ਉਹ ਐਨਡੀਏ ਬਣ।
ਹੂੰ
ਇਹ ਗੱਲ ਬਹੁਤ ਵੱਡੀ ਕਹੀ ਹੈ ਜੈਰਾਮ ਰਮੇਸ਼ ਨੇ।
ਹੂੰ
ਤਾਂ ਖੈਰ ਇਹਨਾਂ ਨੇ ਇਸ ਤੋਂ ਵੀ ਵੱਡੀ ਗੱਲ ਜਿਹੜੀ ਕਹੀ ਹੈ ਉਹ ਗੱਠਜੋੜ ਦੀ ਕਹੀ ਹੈ ਕਿ ਗੱਠਜੋੜ ਦੇ ਵਿੱਚ ਸੀਟ ਸ਼ੇਅਰਿੰਗ ਤਕਰੀਬਨ ਤੈਅ ਹੋ ਚੁੱਕੀ ਆ। ਬਾਕੀ ਹੁਣ ਵੇਖੋ ਅੱਗੇ ਕੀ ਬਣਦਾ ਹੈ, ਪਰ ਕਾਫੀ ਕੁਛ ਆ, ਹਲਚਲ ਤੇ ਬਹੁਤ ਆ। ਅੱਜ ਧਨੰਜੇ ਸਿੰਘ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ, ਓਮ ਪ੍ਰਕਾਸ਼ ਰਾਜਭਰ ਨੂੰ ਮੰਤਰੀ ਮੰਡਲ 'ਚ ਸ਼ਾਮਲ ਕਰ ਲਿਆ ਗਿਆ, ਜਿਹਦੇ ਸੰਕੇਤ ਇਹ ਨੇ ਵੀ ਜੀ ਕਿ ਯੂਪੀ ਦੀ ਕਮਾਨ ਹੁਣ ਸ਼ਾਹ ਨੇ ਖੁਦ ਸੰਭਾਲ ਲਈ ਆ।
ਹੂੰ
ਯੋਗੀ ਸਾਹਿਬ ਯਾਨੀ ਬਾਬਾ ਬੁਲਡੋਜ਼ਰ ਕੱਚੇ ਐ ਇਸ ਵੇਲੇ, ਕੱਚੇ ਲਾ ਦਿੱਤਾ ਗਿਆ ਬੁਲਡੋਜ਼ਰ ਨੂੰ।
ਜੀ
ਤੇ ਦੋ ਵੱਡੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ ਯੂਪੀ ਦੀਆਂ, ਸੰਕੇਤ ਹੈ ਕਿ ਗੁਜਰਾਤ ਲੌਬੀ ਨੇ ਵਾਗਡੋਰ ਆਪਣੇ ਹੱਥ 'ਚ ਲੈ ਲਈ ਹੈ ਕਿ ਮਤਲਬ ਕਿ ਸਾਫ਼ ਸੰਕੇਤ ਆ ਕਿ ਆਹ ਟਿਕਟਾਂ ਟੁਕਟਾਂ ਦਾ ਹੁਣ ਕੰਮ ਚੱਲਣਾ, ਕਿ ਜੇ ਕੋਈ ਭੁੜਕੇਗਾ ਉਹ ਥਾਂ ਹੀ ਫੁੜਕੇਗਾ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ ਖੁਸ਼ਨੁਮਾ ਖਬਰ ਮੈਂ ਪੜ੍ਹ ਕੇ ਇਸ ਬੰਦੇ ਦਾ ਫੈਨ ਹੋ ਗਿਆ, ਇਹਨੂੰ ਮੈਂ ਜ਼ਰੂਰ ਜ਼ਾਤੀ ਜ਼ਿੰਦਗੀ 'ਚ ਮਿਲ ਕੇ ਆਉਂਗਾ। ਅੱਛਾ, ਹੈ ਵੀ ਸਾਡੇ ਇਲਾਕੇ ਦਾ ਇਹ ਮੁੰਡਾ ਫਾਜ਼ਿਲਕਾ ਦਾ।
ਹੂੰ ਹੂੰ
ਇਹਦੀ ਛੋਟੇ ਹੁੰਦੇ ਦੀ ਟੋਕੇ 'ਚ ਆ ਕੇ ਇੱਕ ਬਾਂਹ ਕੱਟੀ ਗਈ ਸੀਗੀ। ਇਹਨੂੰ ਵਿਚਾਰਾ ਕਹਿੰਦੇ ਸੀ ਕਿੱਡਾ ਸੋਹਣਾ ਮੁੰਡਾ, ਜਿਵੇਂ ਆਮ ਆਪਣੇ ਲੋਕਾਂ 'ਚ ਇਹ ਆਦਤ ਹੈਗੀ ਆ ਕਿ ਕਿਸੇ ਨੂੰ ਹੌਸਲਾ ਨਹੀਂ ਦੇਣਾ, ਊਂ ਹੀ ਬੰਦੇ ਨੂੰ ਅਹਿਸਾਸ ਕਰਾਉਣਾ ਕਿ ਬਸ ਉਹਦਾ ਜੀਵਨ ਖਤਮ ਹੋ ਗਿਆ।
ਹੂੰ
ਤਾਂ ਬਲਜਿੰਦਰ ਸਿੰਘ ਨਾਂ ਦਾ ਇਹ ਨੌਜਵਾਨ ਇਸ ਗੱਲ ਨੂੰ ਦਿਲ ਤੇ ਲਾ ਕੇ ਚੱਲਦਾ ਸੀਗਾ ਕਿ ਇੱਕ ਦਿਨ ਯਾਰ ਕੁਛ ਕਰਨਾ ਆ। ਤੇ ਇਸ ਤੋਂ ਇਲਾਵਾ ਇਹਨੂੰ ਮੁਸ਼ਕਲ ਤੇ ਜ਼ਰੂਰ ਆਈ, ਪਰ ਇਹਨੇ ਆਖਿਆ ਮੈਂ ਆਪਦੇ ਕੇਸ ਨਹੀਂ ਕਟਵਾਉਣੇ ਹੈਗੇ।
ਹੂੰ ਹੂੰ
ਉਸ ਤੋਂ ਬਾਅਦ ਇਹਨੇ ਫਿਰ ਆਪਦਾ ਸਾਰਾ ਜਿਹੜਾ ਹੈਗਾ ਸੀਗਾ ਜੋ ਆਪਣਾ ਰੂਟੀਨ ਦਾ ਕੰਮ ਕਾਰ ਹੁੰਦਾ ਆਪਣੇ ਇੱਕ ਹੱਥ ਨਾਲ ਕਰਨਾ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਫਿਰ ਦਸਤਾਰ ਸਜਾਉਣੀ ਸ਼ੁਰੂ ਕੀਤੀ ਤੇ ਬਹੁਤ ਹੀ ਸ਼ਾਨਦਾਰ। ਤਾਂ ਉਸ ਤੋਂ ਬਾਅਦ ਫਿਰ ਆਪਣਾ, ਕਿਉਂਕਿ ਇਸ ਇਲਾਕੇ ਦੇ ਵਿੱਚ ਫਾਜ਼ਿਲਕਾ ਸਰਹੱਦੀ ਜ਼ਿਲ੍ਹਾ ਹੈ ਤੇ ਵਿਕਾਸ ਪੱਖੋਂ ਵੀ ਥੋੜ੍ਹਾ ਕਹਿ ਲਓ ਕਿ ਕਿਤੇ ਨਾ ਕਿਤੇ ਹੀਣਾ ਹੈਗਾ।
ਜੀ। ਹੂੰ ਹੂੰ
ਇੱਥੇ ਇਹਨਾਂ ਨੇ ਕਿਉਂਕਿ ਦਸਤਾਰ ਵਾਲੇ ਜਿਹੜੇ ਅੱਜ ਕੱਲ੍ਹ ਸੈਂਟਰ ਚੱਲਦੇ ਨੇ, ਤਾਂ ਉਹ ਹੈ ਨਹੀਂ ਸੀਗਾ। ਇਹਨਾਂ ਨੇ ਸ਼ੁਰੂਆਤ ਕੀਤੀ ਆਪਣੇ ਕਿਸੇ ਦੋਸਤ ਨਾਲ ਮਿਲ ਕੇ। ਅੱਜ ਤੱਕ ਹੁਣ ਜੇ ਆਪਾਂ ਦੇਖੀਏ ਕੇਸਰੀ ਫਿਲਮ ਤੋਂ ਲੈ ਕੇ ਰਣਦੀਪ ਹੁੱਡਾ, ਹਰਜੀਤ ਹਰਮਨ, ਕੁਲਵਿੰਦਰ ਬਿੱਲਾ, ਪਤਾ ਹੀ ਨਹੀਂ ਕਿੰਨੇ ਵਰਗੇ, ਕਿੰਨੇ ਐਕਟਰ ਇਹਨਾਂ ਵਰਗੇ ਜਿਹੜੇ ਆ ਉਹਨਾਂ ਦੇ ਨਾਲ ਕੰਮ ਕਰ ਚੁੱਕੇ ਆ।
ਹੂੰ ਹੂੰ ਜੀ।
ਸੋ ਗੱਲ ਇਹ ਆ ਕਿ ਬੰਦੇ ਨੇ ਕਮਾਲ ਕਰ ਦਿੱਤੀ ਕਿ ਵਿਚਾਰਾ ਨਹੀਂ ਗਿਆ ਉਹ ਨਾ ਹੀ ਵਿਚਾਰਾ ਸੀਗਾ, ਉਹ ਆਪਣੇ ਦਮ ਤੇ ਅੱਗੇ ਵਧਿਆ। ਤੇ ਮੈਂ ਕਹਿੰਦਾ ਕਿ ਇਹੋ ਜਿਹੇ ਬੰਦੇ ਨਾ ਜਿਹੜੇ ਵਿਜੇ ਜੀ, ਉਹ ਤਾਂ ਕਾਬਲੇ ਸਲੂਟ ਹੈਗੇ।
ਹੂੰ ਜੀ, ਬਿਲਕੁਲ ਬਿਲਕੁਲ।